ਵੀ ਪਹਿਲਾਂ ਤੁਸੀਂ ਘਰੇ ਬਰਥਡੇ ਮਨਾਉਂਦੇ ਹੋਵੋਗੇ ਨਾ, ਕੇਕ ਲੈ ਕੇ ਆਉਂਦੇ ਸੀ?
ਹਾਂਜੀ।
ਤੇ ਹੁਣ ਇੱਥੇ ਬੱਚਿਆਂ 'ਚ ਮਨਾ ਕੇ ਘਰ ਵਾਲੇ ਨਾਲੋਂ ਕੋਈ ਫਰਕ ਲੱਗਿਆ?
ਹਾਂਜੀ, ਇੱਥੇ ਬਹੁਤ ਵਧੀਆ ਲੱਗਿਆ ਕਿਉਂਕਿ ਮੈਂ ਵੀ ਆਉਂਦੀ ਸੀ ਤੇ ਅਸੀਂ ਸਾਰੇ ਬੱਚੇ ਜੁੜੇ ਹੋਏ ਸੀ ਤੇ ਮੇਰੇ ਫਾਦਰ ਕਹਿੰਦੇ ਵੀ ਐਤਕੀ ਤੇਰਾ ਬਰਥਡੇ ਇੱਥੇ ਮਨਾਉਣਾ ਗਾ, ਵੀ ਘਰੇ ਨਹੀਂ ਕੇਕ ਲਿਆਉਣਾ।
ਅੱਛਾ ਜੀ।
ਵੀ ਇੱਥੇ ਆ ਕੇ ਉਹਨਾਂ ਨੂੰ ਜ਼ਿਆਦਾ ਖੁਸ਼ੀ ਮਿਲਦੀ ਹੈ।
ਇੱਥੇ ਜ਼ਿਆਦਾ ਖੁਸ਼ੀ ਮਿਲਦੀ। ਹਾਂਜੀ। ਰਾਮਾ ਮੰਡੀ ਕੈਫੇ ਆ ਜੀ, ਸਲਾਈਸ ਆਫ ਲਾਈਫ, ਉਹਦਾ ਜਿਹੜਾ ਮਾਲਕ ਆ, ਉਹਦੇ ਵੱਲੋਂ ਫਰੂਟ ਭੇਜਿਆ ਗਿਆ। ਕਿੰਨਾ ਟਾਈਮ ਹੋ ਗਿਆ ਖੇਡਦਿਆਂ ਨੂੰ?
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਹਾਂਜੀ।
ਮੈਨੂੰ 3-4 ਮਹੀਨੇ ਹੋਏ ਆ।
ਅੱਛਾ, ਤੇ ਕੀ ਚੀਜ਼ ਖੇਡਦੇ ਹੋ ਹੁਣ?
ਕਬੱਡੀ।
ਸਾਡੇ ਚੈਨਲ ਵੱਲੋਂ ਤੇ ਹਰ ਕਿਸੇ ਵੱਲੋਂ ਜੋ ਸਾਡੇ ਨਾਲ ਜੁੜਿਆ, ਇਸ ਬੱਚੀ ਕਮਲਦੀਪ ਕੌਰ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ। ਪਰਮਾਤਮਾ ਮਿਹਰ ਕਰੇ।
ਸਤਿ ਸ੍ਰੀ ਅਕਾਲ। ਇਹ ਜਿਹੜਾ ਗਰਾਊਂਡ ਤੁਸੀਂ ਦੇਖ ਰਹੇ ਹੋ, ਇਹ ਪਿੰਡ ਬੰਗੀ ਦੀਪਾ ਦਾ। ਇਹਦੀਆਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾ ਚੁੱਕੇ ਹਾਂ। ਜਿਹੜਾ ਇੱਕ ਰੋਜ਼ਾ ਐਥਲੈਟਿਕ ਮੀਟ ਹੋਈ ਸੀ, ਉਹ ਤੁਹਾਨੂੰ ਲਾਈਵ ਦਿਖਾਇਆ ਸੀ। ਤੇ ਇਹ ਇੱਕ ਬੱਚੇ ਤੋਂ ਲੈ ਕੇ ਜਿਹੜਾ 100 ਦੇ ਕਰੀਬ ਬੱਚਿਆਂ ਦਾ ਇਹ ਕਾਫਲਾ ਬਣਿਆ ਹੈਗਾ 1.5-2 ਸਾਲ ਦੇ ਟਾਈਮ ਦੇ ਵਿੱਚ। ਤੇ ਇਹ ਕਬੱਡੀ ਖੇਡਦੇ ਆ ਬੱਚੇ। ਤੇ ਪਹਿਲਾਂ ਵੀ ਇਹ ਗੱਲ ਦੱਸੀ ਸੀ ਵੀ ਹੁਣ ਇਹ ਇੰਨੇ ਕੁ ਮਸ਼ਹੂਰ ਹੋ ਗਏ ਵੀ ਪਿੰਡ ਦੇ ਲੋਕ ਇੱਥੇ ਆਪਣੇ ਬੱਚਿਆਂ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਆਉਂਦੇ ਆ। ਤੇ ਉਸੇ ਲੜੀ ਦੇ ਤਹਿਤ ਇੱਕ ਨਵਾਂ ਜਨਮ ਦਿਨ ਜਿਹੜਾ ਹੈਗਾ ਅੱਜ ਇੱਥੇ ਮਨਾਇਆ ਜਾ ਰਿਹਾ ਪਿੰਡ ਬੰਗੀ ਦੀਪਾ ਦੇ ਗਰਾਊਂਡ ਦੇ ਵਿੱਚ। ਤੇ ਉਹ ਕਿਹੜਾ ਬੱਚਾ ਹੈਗਾ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜਨਮ ਦਿਨ ਦੇ ਬਹਾਨੇ ਨਾਲ ਇਹਨਾਂ ਖਿਡਾਰੀਆਂ ਨੂੰ ਦਿੱਤੀਆਂ ਗਈਆਂ ਨੇ ਖਾਣ ਪੀਣ ਦੀਆਂ, ਉਹ ਸਾਰੀ ਡਿਟੇਲ ਆਪਾਂ ਜਾਣਕਾਰੀ ਲਵਾਂਗੇ ਤੇ ਸਾਂਝੀ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਗਨ ਜੀ, ਜਿਹੜਾ ਇਹ ਅੱਜ ਬੱਚੇ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉਹਦੇ ਬਾਰੇ ਜਾਣਕਾਰੀ ਦੇ ਦਿਓ, ਨਾਮ ਦੱਸ ਕੇ ਉਹਦਾ।
ਸਾਰਿਆਂ ਤੋਂ ਪਹਿਲਾਂ ਮੈਂ ਗਗਨ, ਕਬੱਡੀ ਕੋਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਮੇਰੇ ਵੱਲੋਂ। ਅੱਜ ਬਾਈ ਸਾਡੇ ਗਰਾਊਂਡ 'ਚ ਖਾਸ ਦਿਨ ਹੈ, ਸਾਡਾ ਹੀ ਬੱਚਾ ਹੈਗਾ, ਸਾਡੇ ਹੀ ਖੇਡਦਾ ਕਮਲਦੀਪ ਕੌਰ, ਇਹਦਾ ਜਨਮ ਦਿਨ ਹੈ। ਇਹ ਸਾਡੇ ਨਾਲ ਸੈਲੀਬ੍ਰੇਟ ਕਰ ਰਹੀ ਹੈ ਸਾਰਿਆਂ ਨਾਲ ਤੇ ਇਸ ਖੁਸ਼ੀ ਦੀ ਗੱਲ ਹੈ ਤੇ ਵੀ ਇਹਦਾ ਸਾਰਾ ਪਰਿਵਾਰ ਇੱਥੇ ਪਹੁੰਚਿਆ ਹੋਇਆ। ਇਹਦੇ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਬੱਚੇ ਦਾ ਜਨਮ ਦਿਨ ਸਾਂਝਾ ਕਰਨਾ ਜ਼ਰੂਰੀ ਮੰਨਿਆ। ਅਸੀਂ ਧੰਨਵਾਦ ਕਰਦੇ ਇਹਦੇ ਪੂਰੇ ਪਰਿਵਾਰ ਦਾ, ਇਹਦੀ ਮੰਮੀ ਪਹੁੰਚੀ, ਇਹਦੇ ਦਾਦਾ ਦਾਦੀ ਵੀ ਪਹੁੰਚੇ ਆ, ਇਹਦੇ ਡੈਡੀ ਦਾ, ਇਹਦੇ ਬ੍ਰਦਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆਂਗੇ ਤੇ ਇਹਨਾਂ ਨੇ ਜ਼ਰੂਰੀ ਸਮਝਿਆ ਸਾਡੇ ਨਾਲ ਜਨਮ ਦਿਨ ਮਨਾਉਣਾ।
ਤੇ ਇਹ ਜਿਹੜੀ ਬੇਟੀ ਹੈ, ਇਹਦਾ ਦੱਸ ਦਿਓ ਵੀ ਇਹ ਕਿਹੜੀ ਗੇਮ ਖੇਡਦੀ ਹੈ ਤੇ ਕਿੰਨਾ ਟਾਈਮ ਹੋ ਗਿਆ ਇਹ?
ਇਹ ਬੇਟੀ ਦਾ ਨਾਮ ਕਮਲਦੀਪ ਕੌਰ ਹੈਗਾ। ਇਹਨੂੰ ਹੋ ਗਏ ਲਗਭਗ 3-4 ਮਹੀਨੇ ਹੋ ਗਏ ਸਾਡੇ ਨਾਲ ਜੁੜੀ ਹੋਈ ਨੂੰ।
ਅੱਛਾ ਜੀ। ਉਮਰ ਕਿੰਨੀ ਹੈ ਇਹਦੀ?
ਉਮਰ ਪੁੱਤ ਕਿੰਨੇ ਸਾਲਾਂ ਦਾ ਹੋ ਗਿਆ? 14 ਸਾਲਾਂ ਦਾ ਹੋ ਗਿਆ, 13 ਸਾਲ ਉਮਰ ਹੈ ਇਹਨੂੰ, 14ਵਾਂ ਸਾਲ ਲੱਗ ਗਿਆ। ਤੇ 3-4 ਮਹੀਨੇ ਹੋ ਗਏ ਸਾਡੇ ਨਾਲ ਜੁੜੇ ਹੋਏ ਭੁੱਲਰ ਜੀ।
ਅੱਛਾ ਜੀ।
ਤੇ ਬਹੁਤ ਵਧੀਆ ਖੇਡਦੀ ਹੈ ਕੁੜੀ, ਮਿਹਨਤ ਪੂਰੀ ਕਰਦੀ ਹੈ, ਠੀਕ ਹੈ। ਆਗਿਆਕਾਰੀ ਬੱਚਾ ਹੈਗਾ ਤੇ ਇਹੋ ਜਿਹੇ ਬੱਚਿਆਂ ਦਾ ਜਨਮ ਦਿਨ ਮਨਾ ਕੇ ਸਾਨੂੰ ਵੀ ਸਕੂਨ ਮਿਲਦਾ ਹੈਗਾ, ਇਹੋ ਜਿਹੇ ਬੱਚੇ ਸਾਡੇ ਨਾਲ ਜਨਮ ਦਿਨ ਸੈਲੀਬ੍ਰੇਟ ਕਰਦੇ ਆ।
ਕਿੰਨਾ ਟਾਈਮ ਹੋ ਗਿਆ ਖੇਡਦਿਆਂ ਨੂੰ?
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਹਾਂਜੀ।
ਮੈਨੂੰ 3-4 ਮਹੀਨੇ ਹੋਏ ਆ।
ਅੱਛਾ, ਤੇ ਕੀ ਚੀਜ਼ ਖੇਡਦੇ ਹੋ ਹੁਣ?
ਕਬੱਡੀ।
ਤੇ ਜਦੋਂ ਪਹਿਲੇ ਦਿਨ ਆਏ ਸੀ ਗਰਾਊਂਡ ਦੇ ਵਿੱਚ ਖੇਡਣ ਲਈ ਹਨਾ, ਉਦੋਂ ਕਿਵੇਂ ਬਾਹਲਾ ਭਜਾ ਕੇ ਤੰਗ ਪਰੇਸ਼ਾਨ ਕਰਿਆ ਜਾਂ ਹੌਲੀ ਹੌਲੀ ਕਿਵੇਂ ਲੱਗਿਆ, ਉਹ ਚੀਜ਼ਾਂ ਆਪਾਂ ਪੁੱਛਣੀਆਂ ਵੀ ਨਵੇਂ ਜਵਾਕ ਡਰਨ ਨਾ ਜਾਂ ਉਹਨਾਂ ਦੇ ਮਾਪਿਓ ਵੀ ਐ ਨਾ ਸੰਗ ਨਾ ਮੰਨਣ ਵੀ ਸਾਡੇ ਜਵਾਕ ਦੀ ਕੋਈ ਲੱਤ ਬਾਂਹ ਟੁੱਟ ਜੂ, ਵੀ ਤੈਨੂੰ ਕਿਵੇਂ ਇਹਨਾਂ ਨੇ ਤਿਆਰ ਕਰਿਆ ਉਹ ਦੱਸ ਦੇ ਸਾਨੂੰ।
ਵੀ ਜੇ ਨਵੇਂ ਬੱਚੇ ਆਉਂਦੇ, ਨਾਰਮਲ ਪ੍ਰੈਕਟਿਸ ਕਰਾਉਂਦੇ ਬਾਈ ਵਰਗੇ। ਵੀ ਜੇ ਉਹ ਥੱਕੇ ਤਾਂ ਉਹਨਾਂ ਨੂੰ ਬੈਠਣ ਨੂੰ ਵੀ ਕਹਿੰਦੇ, ਵੀ ਉਹਨਾਂ ਨੂੰ ਜ਼ਿਆਦਾ ਹਾਰਡ ਵਰਕ ਨਹੀਂ ਕਰਵਾਉਂਦੇ ਗੇ।
ਅੱਛਾ।
ਨਾਰਮਲ ਕਰਵਾਉਂਦੇ।
ਵੀ ਐ ਜ਼ਿਆਦਾ ਤੰਗ ਨਹੀਂ ਕਰਦੇ ਵੀ ਬਾਹਲਾ ਭਜਾ ਲਿਆ ਜਾਂ ਵੀ ਮੁੜ ਕੇ ਜਵਾਕ ਆਉਣ ਹੀ ਨਾ ਡਰਦੇ ਆ, ਨਹੀਂ ਕਰਦੇ?
ਨਹੀਂ, ਜ਼ਿਆਦਾ ਤੰਗ ਨਹੀਂ ਕਰਦੇ ਨੇ। ਨਹੀਂ। ਵਧੀਆ ਰੱਖਦੇ।
ਹੁਣ ਕਬੱਡੀ ਖੇਡਦੀ ਹੋ ਤੂੰ?
ਹਾਂਜੀ।
ਤੇ ਭੱਜਦੇ ਕਿੰਨੇ ਹੁੰਦੇ ਹੋ ਤੁਸੀਂ ਦੌੜ ਲਾਉਣੇ ਜਿਹੜੇ?
ਭੱਜਦੇ ਅਸੀਂ 15 ਮਿੰਟ ਰਨਿੰਗ ਲਗਾਉਣੀ ਹੁੰਦੀ ਹੈ।
15 ਮਿੰਟ ਰਨਿੰਗ।
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਐਕਸਰਸਾਈਜ਼ ਕਰਵਾਉਂਦੇ ਨੇ।
ਰੂਟੀਨ ਦੇ ਵਿੱਚ?
ਹਾਂਜੀ।
ਉਹ ਕਿੰਨਾ ਟਾਈਮ ਕਰਦੇ ਹੋ?
ਉਹ 40-45 ਮਿੰਟ।
ਤੇ ਉਸ ਤੋਂ ਬਾਅਦ ਫਿਰ ਖੇਡਦੇ ਹੋ?
ਕਬੱਡੀ, ਹਾਂ।
ਫਿਰ ਕਬੱਡੀ ਖੇਡਦੇ ਹੋ?
ਹਾਂਜੀ।
ਇਹ ਜਾਣਕਾਰੀ ਲੈਣ ਦਾ ਕਾਰਨ ਇਹੀ ਸੀਗਾ ਜੀ ਵੀ ਜਿਹੜੇ ਨਵੇਂ ਬੱਚੇ ਆ ਆਪਾਂ ਪਿੰਡ ਦੇ ਵਿੱਚੋਂ ਦੇਖ ਕੇ ਜਾਂ ਕੋਈ ਵੀ ਭੇਜਦੇ ਆ ਤਾਂ ਕਈ ਵਾਰੀ ਆਪਾਂ ਡਰ ਜਾਂਦੇ ਆ ਵੀ ਗਰਾਊਂਡ ਦੇ ਵਿੱਚ ਜਿਹੜੀ ਪ੍ਰੈਕਟਿਸ ਆ ਉਹ ਜ਼ਿਆਦਾ ਹਾਰਡ ਹੋਊਗੀ। ਇਸ ਲਈ ਆਪਾਂ ਇਹ ਬੱਚੇ ਤੋਂ ਜਾਣਕਾਰੀ ਲਈ ਆ ਵੀ ਅੱਗੇ ਜੇ ਕਿਸੇ ਨੇ ਬੱਚਾ ਭੇਜਣਾ ਤਾਂ ਐ ਨਹੀਂ ਹੈਗਾ ਡਰ ਵਾਲੀ ਗੱਲ ਵੀ ਸਾਡੇ ਜਵਾਕ ਦੇ ਕੋਈ ਸੱਟ ਵੱਜ ਜੂ ਜਾਂ ਉਹ ਬਿਮਾਰ ਹੋ ਜਾਊਗਾ। ਨਵੇਂ ਬੱਚੇ ਨੂੰ ਬਿਲਕੁਲ ਥੋੜ੍ਹੇ ਥੋੜ੍ਹੇ ਬਿਲਕੁਲ ਬੇਸਿਕ ਜਿਹੀਆਂ ਚੀਜ਼ਾਂ, ਜਦੋਂ ਥੱਕ ਗਿਆ ਉਹਨੂੰ ਬਿਠਾ ਦਿੰਦੇ ਆ, ਐਂ ਕਰ ਕਰਕੇ ਵੀ ਉਹਦਾ ਮਨ ਲੱਗਿਆ ਰਹੇ, ਡਰ ਕੇ ਭੱਜੇ ਜਾਂ ਘਰੇ ਜਾ ਕੇ ਕਹੇ ਮੈਂ ਆਉਂਦਾ ਨਹੀਂ, ਉਹ ਕੰਮ ਨਹੀਂ ਕਰਦੇ। ਕੀ ਦੇ ਰਹੇ ਆ ਉਹ ਕਿਹੜੀਆਂ ਕਿਹੜੀਆਂ ਨੇ ਵੀ ਜਨਮ ਦਿਨ ਤਾਂ ਆਪਾਂ ਮਨਾ ਲਿਆ, ਉਹ ਵੀ ਦੱਸ ਦਿਓ।
ਹਾਂ ਭੁੱਲਰ ਜੀ, ਫਰੂਟ ਭੇਜਿਆ ਇਹਦੇ ਪਰਿਵਾਰ ਨੇ।
ਹਾਂਜੀ।
ਇੱਕ ਹੋਰ ਸੇਵਾ ਆਈ ਹੈ ਭੁੱਲਰ ਜੀ, ਸਾਡਾ ਭਰਾ ਮਨਪ੍ਰੀਤ ਗੁੱਲੂ।
ਅੱਛਾ ਜੀ।
ਪੀਜ਼ਾ ਹੱਟ ਉਹਦਾ ਰਾਮਾ ਮੰਡੀ। ਉਹਨੇ 10 ਕਿਲੋ ਫਰੂਟਾਂ ਦੀ ਸੇਵਾ ਭੇਜੀ ਹੈਗੀ ਬੱਚਿਆਂ ਵਾਸਤੇ। ਉਹਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਭਰਾ ਮਨਪ੍ਰੀਤ ਗੁੱਲੂ ਦਾ, ਤੇ ਇਹਦੇ ਕਮਲ ਦੀ ਫੈਮਿਲੀ ਦਾ ਵੀ ਧੰਨਵਾਦ ਕਰਦੇ ਨੇ, ਸਾਨੂੰ ਫਰੂਟ ਦਿੱਤਾ ਸਾਰੇ ਬੱਚਿਆਂ ਨੂੰ, ਤੇ ਬਹੁਤ ਦਿਲੋਂ ਧੰਨਵਾਦ ਕਰਦਾ।
ਰਾਮਾ ਮੰਡੀ ਕੈਫੇ ਆ ਜੀ ਸਲਾਈਸ ਆਫ ਲਾਈਫ, ਉਹਦਾ ਜਿਹੜਾ ਮਾਲਕ ਆ ਉਹਦੇ ਵੱਲੋਂ ਫਰੂਟ ਭੇਜਿਆ ਗਿਆ। ਕਮਲਦੀਪ ਦੇ ਪਰਿਵਾਰ ਦੇ ਵਿੱਚੋਂ ਮੈਂਬਰ ਆਏ ਆ, ਉਹਨਾਂ ਦਾ ਭਰਾ ਆਇਆ ਹੋਇਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਜੀ।
ਅੰਮ੍ਰਿਤਪਾਲ ਸਿੰਘ ਵੀਰੇ।
ਤੁਸੀਂ ਬੱਚੀ ਨੂੰ ਭੇਜਦੇ ਰਹੇ ਹੋ ਹਨਾ, 3-4 ਮਹੀਨੇ ਹੋ ਗਏ।
ਹਾਂਜੀ ਵੀਰੇ।
ਪਹਿਲਾਂ ਕੋਈ ਤੁਹਾਡੇ ਮਨ 'ਚ ਡਰ ਸੀਗਾ ਜਾਂ?
ਨਹੀਂ ਵੀਰੇ, ਸਾਨੂੰ ਇਹਨਾਂ ਤੇ ਪੂਰਾ ਪਤਾ ਸੀਗਾ ਪਹਿਲਾਂ।
ਅੱਛਾ ਜੀ।
ਮੁੰਡੇ ਜਿਹੜੇ ਮੇਰੇ ਨਾਲ ਇੱਥੇ ਇੱਕ ਹੋਰ ਜਸਪਾਲ ਸਿੰਘ ਆਉਂਦੇ ਆ, ਉਹ ਮੇਰੇ ਨਾਲ ਹੀ ਪੜ੍ਹਦੇ ਸੀ, ਪਤਾ ਸੀ ਉਹ ਜਿਹੜੇ ਹਿਸਾਬ ਨਾਲ ਪ੍ਰੈਕਟਿਸ ਕਰਦੇ ਸੀ ਪਹਿਲਾਂ ਇੱਥੇ।
ਅੱਛਾ ਜੀ।
ਉਹ ਬਹੁਤ ਟਾਈਮ ਤੋਂ ਗਰਾਊਂਡ ਨਾਲ ਜੁੜੇ ਹੋਏ ਸੀ। ਪਤਾ ਸੀ ਮੈਨੂੰ ਉਹਨਾਂ ਦਾ।
ਹੁਣ ਜਿਵੇਂ ਖੇਡ ਕੇ ਜਾਂਦੇ ਆ ਡੇਲੀ ਹਨਾ, ਤੇ ਉਹਦੇ ਨਾਲ ਕੋਈ ਫਰਕ ਲੱਗਦਾ, ਸੰਤੁਸ਼ਟ ਹੋ ਮੰਨ ਲਓ ਤੁਸੀਂ ਉਹਦੇ ਚੀਜ਼ਾਂ ਤੋਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਸ ਚੀਜ਼ ਨਾਲ ਇਹ ਖੁਦ ਸੈਟੀਸਫਾਈਡ ਹੁੰਦੇ ਆ।
ਅੱਛਾ ਜੀ।
ਉਹਦੇ ਖੁਸ਼ ਹੁੰਦੇ ਆ ਉਸ ਚੀਜ਼ ਨੂੰ ਕਰਕੇ।
ਜਿਵੇਂ ਆਪਾਂ ਆਮ ਆਪਣੇ ਕਹਿੰਦੇ ਵੀ ਕੁੜੀਆਂ ਨੂੰ ਘੱਟ ਭੇਜਦੇ ਆ ਬਾਹਰ।
ਹਾਂਜੀ ਹਾਂਜੀ।
ਤੇ ਹੁਣ ਇੱਥੇ 25, 26 ਜਾਂ 30 ਤੋਂ ਉੱਪਰ ਕੁੜੀਆਂ ਹੋ ਗਈਆਂ ਹੋਣਗੀਆਂ।
ਹਾਂਜੀ ਹਾਂਜੀ।
ਉਸ ਤਰ੍ਹਾਂ ਦੀ ਮਤਲਬ ਸੇਫ ਜਗ੍ਹਾ ਹੈਗੀ ਹੈ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ?
ਬਿਲਕੁਲ ਨਹੀਂ, ਬਿਲਕੁਲ।
ਤੁਹਾਨੂੰ ਘਰੇ ਜਾ ਕੇ ਕੋਈ ਸ਼ਿਕਾਇਤ ਕਰੀ ਹੋਵੇ ਬੱਚੇ ਨੇ?
ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ।
ਠੀਕ ਹੈ ਜੀ, ਇਹ ਉਹਨਾਂ ਦੇ ਪਰਿਵਾਰ ਵੱਲੋਂ ਫੀਡਬੈਕ ਸੀ ਗਰਾਊਂਡ ਦੇ ਵਿੱਚ ਵੀ ਬੱਚਿਆਂ ਨੂੰ ਵਧੀਆ ਸੇਫ ਮਾਹੌਲ ਬਣਦਾ ਖੇਡਣ ਲਈ। ਇਹ ਦੀਪਾ ਬੰਗੀ ਪਿੰਡ ਦੇ ਬਾਕੀ ਹੈਗੇ ਆ ਜੀ, ਜਿਹੜੇ ਆਪਾਂ ਨੂੰ ਬਜ਼ੁਰਗ ਦਿਖ ਰਹੇ ਆ ਜਾਂ ਵਸਨੀਕ ਜਿਹੜੇ ਖੜੇ ਹੋਏ ਆ, ਤੇ ਇਹ ਇੱਥੇ ਆਉਣ ਦਾ ਕਾਰਨ ਇਹੀ ਹੈਗਾ ਵੀ ਜੇਕਰ ਗਰਾਊਂਡ ਨਾਲ ਇੱਕ ਬੰਦੇ ਨੇ ਸ਼ੁਰੂਆਤ ਕਰਕੇ ਦੋ ਚਾਰ ਇਹਦੇ ਦੋਸਤ ਬੰਦੇ ਹੋ ਗਏ, ਜਾਂ ਇਹ ਬਾਈ ਪਾਣੀ ਦੀ ਸੇਵਾ ਕਰ ਦਿੰਦਾ, ਜਸਪਾਲ ਬਾਬਾ ਹੋ ਗਿਆ, ਨਿੰਮਾ ਫੌਜੀ ਹੋ ਗਿਆ, ਉਹਨੇ ਇਹਨਾਂ ਨੂੰ ਮਦਦ ਕਰ ਦਿੰਦਾ ਯੂਨੀਫਾਰਮ ਵਗੈਰਾ ਦੇ ਕੇ, ਤਾਂ ਪਿੰਡ ਦੇ ਲੋਕਾਂ ਦਾ ਵੀ ਇਹਨਾਂ ਤੇ ਯਕੀਨ ਵੱਧ ਗਿਆ। ਤੇ ਹੁਣ ਬੱਚੇ ਜਿਹੜੇ ਬੈਠੇ ਤੁਹਾਨੂੰ ਦਿਖ ਹੀ ਰਹੇ ਆ ਇਹ। ਅੱਛਾ ਜੀ।
ਪਿੱਛੇ ਨਾ ਸਰਿੰਜਾਂ ਪਈਆਂ ਹੁੰਦੀਆਂ, ਗੋਲੀਆਂ ਦੇ ਪੱਤੇ ਵੀ ਪਏ ਹੁੰਦੇ ਸੀ।
ਹੁਣ ਹੈ ਨਹੀਂ।
ਤੇ ਹੁਣ ਠੀਕ ਹੈ।
ਘੱਟੋ ਘੱਟ 800-700 ਬੰਦਾ ਬੈਠਾ ਰਿਹਾ ਹੈਗਾ। ਤੇ ਜੇਕਰ ਇਸ ਤਰ੍ਹਾਂ ਦਾ ਮਾਹੌਲ ਹਰੇਕ ਪਿੰਡ ਦੇ ਵਿੱਚ ਹੋਊਗਾ, ਪਿੰਡ ਦੇ ਲੋਕ ਗਰਾਊਂਡ ਦੇ ਵਿੱਚ ਗੇੜੇ ਮਾਰਿਆ ਕਰਨਗੇ, ਤਾਂ ਸਪੈਸ਼ਲੀ ਕੁੜੀਆਂ ਨੂੰ ਲੋਕ ਗਰਾਊਂਡ ਦੇ ਵਿੱਚ ਭੇਜਣ ਲਈ ਰਾਜੀ ਹੋਣਗੇ ਤੇ ਡਰ ਕੇ ਘਰੇ ਨਹੀਂ ਬੈਠ ਸਕਣਗੀਆਂ ਕੁੜੀਆਂ ਵੀ ਆਪਾਂ ਕਹਾਂਗੇ ਮਾਹੌਲ ਵਧੀਆ ਨਹੀਂ, ਖੇਡਣ ਨਹੀਂ ਜਾਣਾ। ਤਾਂ ਪਿੰਡ ਦੇ ਲੋਕਾਂ ਦਾ ਵੀ ਧੰਨਵਾਦ ਆ ਵੀ ਇਸ ਤਰ੍ਹਾਂ ਗਰਾਊਂਡ ਦੇ ਵਿੱਚ ਗੇੜੇ ਮਾਰਦੇ ਰਹਿਣੇ ਚਾਹੀਦੇ ਆ, ਤਾਂ ਹੀ ਰਲ ਮਿਲ ਕੇ ਇਹ ਕੰਮ ਚੱਲਦਾ।
ਹੇ ਪ੍ਰਮਾਤਮਾ, ਹੇ ਪ੍ਰਮਾਤਮਾ, ਸਾਡੀ ਭੈਣ ਦੀ ਲੰਮੀ ਉਮਰ ਕਰੀਂ, ਲੰਮੀ ਉਮਰ ਕਰੀਂ, ਇਹਨੂੰ ਤਰੱਕੀਆਂ ਬਖਸ਼ੀਂ, ਇਹਨੂੰ ਤਰੱਕੀਆਂ ਬਖਸ਼ੀਂ, ਇਹਦੇ ਪਰਿਵਾਰ ਨੂੰ, ਇਹਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀਂ, ਸੁੱਖ ਸ਼ਾਂਤੀ ਰੱਖੀਂ।
Thank you.
ਆਪਣੇ ਨਾਲ ਰੇਸ਼ਮ ਸਿੰਘ ਜੁੜੇ ਹੋਏ ਆ ਜੀ ਪਿੰਡ ਬੰਗੀ ਦੀਪਾ ਤੋਂ। ਇਹ ਗਰਾਊਂਡ ਦੇ ਤੇ ਬੱਚਿਆਂ ਬਾਰੇ ਜਿਹੜਾ ਇਹ 1.5-2 ਸਾਲ ਤੋਂ ਚੱਲ ਰਿਹਾ ਜੀ ਕੰਮ, ਇਹਨਾਂ ਬਾਰੇ ਤੁਸੀਂ ਦੱਸੋ ਵੀ ਕਿਵੇਂ ਲੱਗਿਆ?
ਬੱਚਿਆਂ ਦਾ ਇਹ ਹੈ ਜੀ, ਪਹਿਲਾਂ ਮੈਂ 1984 ਤੱਕ ਖੇਡਦਾ ਰਿਹਾ ਕਬੱਡੀ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਮਤਲਬ ਖਿਡਾਰੀ ਨਹੀਂ ਸੀਗਾ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਹੁਣ ਇਹ ਗਗਨਦੀਪ ਨੇ ਬੱਚਿਆਂ ਨੂੰ ਮਤਲਬ ਟ੍ਰੇਨਿੰਗ ਦੇ ਕੇ ਵਧੀਆ ਬੱਚੇ ਬਣਾਏ ਆ।
ਹਾਂਜੀ।
ਹੁਣ ਨੌ ਸਰਟੀਫਿਕੇਟ ਵੀ ਮਿਲੇ ਆ ਜਿਹੜੇ ਮਤਲਬ ਡਿਸਟ੍ਰਿਕਟ ਫੇਸ ਤੇ ਖੇਡੇ ਆ ਬੱਚੇ, ਤੇ ਹੁਣ ਸਟੇਟ ਲੈਵਲ ਤੇ ਵੀ ਖੇਡਣਗੇ।
ਅੱਛਾ ਜੀ।
ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤੁਹਾਡਾ ਵੀ, ਸਾਰੀ ਸੰਗਤ ਦਾ, ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਆ ਕੇ ਗਰਾਊਂਡ ਦੇ ਵਿੱਚ ਇਹਨਾਂ ਨੂੰ ਮਤਲਬ ਕਿ ਇਹਨਾਂ ਦੇ ਥੱਲੇ ਹੁਕਮ ਮੰਨ ਕੇ ਖੇਡਦੇ ਆ।
ਹਾਂਜੀ।
ਬਹੁਤ ਚੰਗੀ ਗੱਲ ਹੈ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਗਗਨਦੀਪ ਜੀ ਦਾ, ਬਾਕੀ ਫੌਜੀ ਸਾਹਿਬ ਦਾ ਤੇ ਹੋਰ ਵੀ ਆਪਣੇ ਪਤਵੰਤੇ ਸੱਜਣ ਹੈਗੇ, ਉਹਨਾਂ ਦਾ ਵੀ, ਅਸੀਂ ਸਭ ਇਹਨਾਂ ਨਾਲ ਜੁੜੇ ਹੋਏ ਹਾਂ।
ਵੀ ਸ਼ਲਾਘਾਯੋਗ ਕਦਮ ਹੈ, ਇਹ ਤੋਂ ਤੁਸੀਂ ਸੰਤੁਸ਼ਟ ਹੋ ਜਾਣੀ?
ਸ਼ਲਾਘਾਯੋਗ ਕੰਮ ਹੈ। ਬਹੁਤ ਸੰਤੁਸ਼ਟ ਹਾਂ ਜੀ ਅਸੀਂ। ਸਾਡੇ ਵੀ ਦੋ ਬੀਬੀਆਂ ਗੁੱਡੀਆਂ ਖੇਡਦੀਆਂ।
ਅੱਛਾ ਜੀ।
ਮੇਰਾ ਪੋਤਾ ਵੀ ਖੇਡਦਾ ਹੈ, ਖਿਡਾਉਂਦੇ ਆ।
ਅੱਛਾ ਜੀ।
ਵਧੀਆ ਖੇਡਦੇ ਆ ਸਾਰੇ।
ਮੇਨ ਗੱਲ ਹੈ ਜੀ ਵੀ 4-5 ਸਾਲਾਂ ਦੇ ਜਵਾਕ ਤੋਂ ਲੈ ਕੇ ਵੱਡੀ ਉਮਰ ਦੇ ਕਿੰਨੇ ਮਰਜ਼ੀ ਬੱਚੇ ਇੱਥੇ ਆ ਸਕਦੇ ਆ। ਕੁੜੀਆਂ ਕੋਈ ਵੀ ਆ ਸਕਦੀਆਂ, ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ, ਅੱਗੇ ਪੁਲਿਸ ਦੀ ਭਰਤੀ ਆਉਣੀ ਆ ਜਿਵੇਂ, ਤਾਂ ਇਹਨਾਂ ਵੱਲੋਂ ਟ੍ਰੇਨਿੰਗ ਵੀ ਦਿੱਤੀ ਜਾਂਦੀ ਆ। ਬੋਰਡ ਵੀ ਲੱਗਿਆ ਹੋਇਆ ਫੌਜੀ ਫਿਜ਼ੀਕਲ ਫਿਟ ਅਕੈਡਮੀ ਦਾ। ਤੇ ਜਿਵੇਂ ਫੌਜ ਦੇ ਵਿੱਚ ਜਾਂ ਹੋਰ ਜਿੱਥੇ ਪ੍ਰੋਫੈਸ਼ਨਲ ਟ੍ਰੇਨਿੰਗ ਦਿੱਤੀ ਜਾਂਦੀ ਆ, ਉਹੀ ਟ੍ਰੇਨਿੰਗ ਸਾਰੀ ਪਹਿਲਾਂ ਵਾਰਮ ਅਪ ਕਰਕੇ, ਥੋੜ੍ਹਾ ਥੋੜ੍ਹਾ ਭਜਾ ਕੇ ਫਿਰ ਕੋਈ ਵੀ ਗੇਮ ਕਰਾਉਂਦੇ ਆ, ਗਰਾਊਂਡ ਵਧੀਆ, ਉਹ ਸਾਰੀਆਂ ਚੀਜ਼ਾਂ ਫ੍ਰੀ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਆ, ਉਹਦੇ ਕੋਈ ਪੈਸੇ ਨਹੀਂ ਲਏ ਜਾਂਦੇ। ਤੇ ਨੇੜੇ ਪਿੰਡ ਦਾ ਜੇ ਕੋਈ ਵੀ ਟ੍ਰੇਨਿੰਗ ਲੈਣ ਆਉਣਾ ਚਾਹੁੰਦਾ ਤਾਂ ਉਹ ਇੱਥੇ ਆ ਕੇ ਸੰਪਰਕ ਕਰ ਸਕਦਾ।
ਤੇ ਹੋਰ ਵੀ ਲੋਕਾਂ ਨੂੰ ਇਹ ਅਪੀਲ ਆ ਕਿ ਆਪਦੇ ਆਪਦੇ ਗਰਾਊਂਡ ਦੇ ਵਿੱਚ ਗੇੜੇ ਮਾਰਿਆ ਕਰੋ ਤੇ ਜੇ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਗਗਨ ਵਾਂਗੂ ਜਾਂ ਦੂਸਰੇ ਮੁੰਡਿਆਂ ਵਾਂਗੂ ਹੈਗੇ ਆ ਨੌਜਵਾਨ, ਅੱਗੇ ਲੱਗ ਕੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦਾ ਸਹਿਯੋਗ ਦਿਓ। ਤੇ ਸਾਡੀ ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟਾਂ 'ਚ ਦੱਸ ਦਿਓ।
ਪਹਿਲੀ ਗੱਲ ਤਾਂ ਕਾਕਾ ਜੀ, ਗੱਲ ਇਹ ਹੈ, ਮੇਰੀ ਗੱਲ ਸੁਣੋ, ਇੱਥੇ ਇਸ ਤੋਂ ਮੈਂ ਦੇਖਿਆ 2-3 ਸਾਲ ਪਹਿਲਾਂ, ਹੁਣ ਜਦੋਂ ਦੇ ਮਤਲਬ ਖੇਡ ਗੇਮ ਕਰਾਉਣ ਲੱਗੇ ਆ, ਪਹਿਲੀ ਗੱਲ ਤਾਂ ਚਿੱਟੇ ਵਾਲੇ ਨਹੀਂ ਵੜਦੇ ਹੁਣ ਇੱਥੇ।
ਹਾਂਜੀ। ਹਾਂਜੀ।
ਉੱਧਰ ਨਾ ਆਪਣੀਆਂ ਪਈਆਂ ਹੁੰਦੀਆਂ ਸਰਿੰਜਾਂ, ਅਸੀਂ ਦੇਖਦੇ ਰਹਿੰਦੇ ਸੀ, ਕਿਉਂਕਿ ਸਾਡੇ ਬੱਚੇ ਭਤੀਜੀਆਂ ਮੇਰੀਆਂ ਪੜ੍ਹਦੀਆਂ ਸੀ।
ਅੱਛਾ ਜੀ। ਹਾਂਜੀ ਹਾਂਜੀ।
ਮੈਂ ਗੇੜਾ ਮਾਰਦਾ ਰਹਿੰਦਾ ਸੀ ਸਕੂਲ ਦੇ ਵਿੱਚ।
ਅੱਛਾ ਜੀ।
ਪਿੱਛੇ ਨਾ ਸਰਿੰਜਾਂ ਪਈਆਂ ਹੁੰਦੀਆਂ, ਗੋਲੀਆਂ ਦੇ ਪੱਤੇ ਵੀ ਪਏ ਹੁੰਦੇ ਸੀ।
ਹੁਣ ਹੈ ਨਹੀਂ?
ਤੇ ਹੁਣ ਠੀਕ ਹੈ।
ਅੱਛਾ ਜੀ।
ਅਸੀਂ ਵੀ ਨਿਗਾਹ ਰੱਖਦੇ ਹਾਂ, ਰਾਤ ਨੂੰ ਵੀ ਗੇੜਾ ਮਾਰਦੇ ਸੀ 10-11 ਵਜੇ।
ਹੁਣ ਇੱਥੇ ਉਹ ਆਉਣੋਂ ਹਟ ਗਏ ਵੀ ਜਵਾਕ ਖੇਡਦੇ ਆ।
ਉਹਨਾਂ ਨੂੰ ਸ਼ਰਮ ਆਉਣ ਲੱਗ ਗਈ ਵੀ ਹੁਣ ਇੱਥੇ ਬੱਚੇ ਖੇਡਦੇ ਆ। ਵਧੀਆ, ਤੇ ਜੇਕਰ ਅਸੀਂ ਇੱਥੇ ਇਹ ਚੀਜ਼ ਸੁੱਟਾਂਗੇ ਤਾਂ ਉਹਨਾਂ ਨੂੰ ਵੀ ਆਦਤ ਪੈ ਸਕਦੀ ਹੈ।
ਚੰਗਾ ਕੰਮ ਹੋਇਆ ਮਤਲਬ।
ਹਾਂ, ਬਹੁਤ ਵਧੀਆ ਕੰਮ ਕਰਿਆ ਜੀ ਇਹਨਾਂ ਨੇ।
ਨਸ਼ੇ ਤੋਂ ਰੋਕਥਾਮ ਦੇ ਵਿੱਚ ਸਹਿਯੋਗ ਪਏਗਾ।
ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਹੜੀ ਇਹਨਾਂ ਦੀ ਸੋਚ ਚੰਗੀ ਹੈ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਹੁਤ ਸੋਹਣਾ ਲੱਗਿਆ ਦੇਖ ਕੇ ਜਦੋਂ ਉਹਨਾਂ ਨੇ ਸਟਾਰਟਿੰਗ ਕੀਤੀ ਤਾਂ ਬਹੁਤ ਸੋਹਣਾ ਲੱਗਿਆ ਦੇਖ ਕੇ ਕਿ ਹਾਂ, ਸਾਡੇ ਪਿੰਡ ਦੇ ਵਿੱਚ ਸਾਡੇ ਜਿਹੜੇ ਸੁਪਨੇ ਸੀ ਅਧੂਰੇ ਰਹਿ ਗਏ ਸੀਗੇ।
ਹਾਂਜੀ ਹਾਂਜੀ।
ਅਸੀਂ ਵੀ ਇਹ ਚੀਜ਼ ਅੱਗੇ ਲੈ ਕੇ ਆਉਣਾ ਚਾਹੁੰਦੇ, ਪਰ ਕਈ ਮਜਬੂਰੀਆਂ ਦੇ ਕਾਰਨ ਅੱਗੇ ਨਹੀਂ ਲੈ ਕੇ ਆ ਸਕੇ।
ਹਾਂਜੀ ਹਾਂਜੀ।
ਪਰ ਇਹਨਾਂ ਨੇ ਜਦੋਂ ਸਟਾਰਟਿੰਗ ਕੀਤੀ, ਕਹਿੰਦੇ ਹੁੰਦੇ ਨਾ ਕਿੱਕ ਸਟਾਰਟ ਕਰਨਾ ਜ਼ਰੂਰੀ ਹੁੰਦਾ, ਤੇ ਕਿੱਕ ਸਟਾਰਟ ਕੀਤੀ ਤਾਂ ਉਸ ਤੋਂ ਬਾਅਦ ਸਹਿਯੋਗ ਮਿਲਣਾ ਸ਼ੁਰੂ ਹੋ ਗਿਆ ਪਿੰਡ ਦਾ। ਤੇ ਹੁਣ ਬਹੁਤ ਸੋਹਣਾ ਲੱਗਦਾ ਗਾ ਦੇਖਣਾ ਹੁੰਦੇ ਆ, ਖੁਦ ਵੀ ਵਰਕਆਊਟ ਕਰਦੇ ਆ ਤੇ ਬਹੁਤ ਸੋਹਣਾ। ਤੇ ਸਾਰੇ ਜਣੇ ਕਲੈਪਿੰਗ ਕਰਾਂਗੇ ਗਗਨ ਸਰ ਦੇ ਲਈ। ਵੈਰੀ ਗੁੱਡ। ਤੇ ਬਹੁਤ ਸੋਹਣਾ ਇਹਨਾਂ ਨੇ ਜਿਹੜਾ ਕਦਮ ਚੁੱਕਿਆ, ਅਸੀਂ ਜਿੱਥੋਂ ਤੱਕ ਹੋਇਆ ਇਹਨਾਂ ਦਾ ਸਹਿਯੋਗ ਕਰਾਂਗੇ ਔਰ ਜਿੱਥੋਂ ਤੱਕ ਹੋਇਆ ਇਹਨਾਂ ਨੂੰ ਪੂਰੀ ਮਦਦ ਕਰਾਂਗੇ। Thank you ਸਾਰਿਆਂ ਦਾ, thank you all, thank you.
ਤਾਂ ਪਿੰਡ ਦੇ ਲੋਕਾਂ ਦਾ ਵੀ ਧੰਨਵਾਦ ਆ ਵੀ ਇਸ ਤਰ੍ਹਾਂ ਗਰਾਊਂਡ ਦੇ ਵਿੱਚ ਗੇੜੇ ਮਾਰਦੇ ਰਹਿਣੇ ਚਾਹੀਦੇ ਆ, ਤਾਂ ਹੀ ਰਲ ਮਿਲ ਕੇ ਇਹ ਕੰਮ ਚੱਲਦਾ। ਲੋ ਜੀ, ਫਰਕ ਮਹਿਸੂਸ ਹੋ ਰਿਹਾ ਗਰਾਊਂਡ ਨਾਲ ਜੁੜਨ ਦਾ। ਬੱਚੀ ਨੇ ਦੱਸਿਆ ਵੀ ਪਹਿਲਾਂ ਘਰੇ ਮਨਾਉਂਦੇ ਹੁੰਦੇ ਸੀ ਜਨਮ ਦਿਨ। ਇਹਨਾਂ ਦੇ ਪਿਤਾ ਜੀ ਨੇ ਵੀ ਕਿਹਾ ਵੀ ਐਤਕੀ ਵਾਲਾ ਗਰਾਊਂਡ ਦੇ ਵਿੱਚ ਮਨਾਓ ਆਪਣੇ।